ਦੋਸਤੋ, ਕਈ ਵਾਰ ਜ਼ਿੰਦਗੀ ਸਾਨੂੰ ਉਹ ਰਾਹਾਂ 'ਤੇ ਲੈ ਜਾਂਦੀ ਹੈ ਜਿੱਥੇ ਪਿਆਰ ਸਿਰਫ ਇੱਕ ਅਹਿਸਾਸ ਨਹੀਂ, ਸਗੋਂ ਇੱਕ ਸਬਕ ਬਣ ਕੇ ਰਹਿ ਜਾਂਦਾ ਹੈ। ਅੱਜ ਤੁਹਾਡੇ ਨਾਲ ਮੈਂ ਗੁਰਪ੍ਰੀਤ ਦੀ ਇੱਕ ਕਹਾਣੀ ਸਾਂਝੀ ਕਰਾਂਗੀ। ਗੁਰਪ੍ਰੀਤ ਇੱਕ ਤੇਰਾਂ ਸਾਲਾਂ ਦੀ ਕੁੜੀ ਸੀ ਜੋ ਕਿ ਕਲਕੱਤੇ ਦੇ ਇੱਕ ਸੁੰਦਰ ਮੁਹੱਲੇ ਵਿੱਚ ਆਪਣੇ ਪਰਿਵਾਰ ਨਾਲ ਰਹਿੰਦੀ ਸੀ। ਉਹ ਇੱਕ ਬਹੁਤ ਹੀ ਸੋਹਣੀ, ਗੁਣੀ ਤੇ ਹਸਮੁਖ ਕੁੜੀ ਸੀ। ਉਸ ਦੀ ਗੋਰੀ ਨਰਮ ਚਮੜੀ, ਘੁੰਮਦਾਰ ਬਾਲ ਤੇ ਗੁਲਾਬੀ ਗੱਲ੍ਹਾਂ ਉਸ ਦੀ ਸੁੰਦਰਤਾ ਨੂੰ ਹੋਰ ਵੀ ਨਿਖਾਰਦੇ ਸੀ। ਪਰ ਉਸ ਦੀ ਸਭ ਤੋਂ ਵੱਡੀ ਖੂਬੀ ਉਸ ਦੀ ਮਿੱਠੀ ਬੋਲੀ ਤੇ ਵੱਡਾ ਦਿਲ ਸੀ। ਉਹ ਹਰ ਕਿਸੇ ਨਾਲ ਇੰਜ ਮਿਲਦੀ ਸੀ ਜਿਵੇਂ ਪੁਰਾਣੀ ਜਾਣ ਪਛਾਣ ਹੋਵੇ। ਅੱਜ ਸਕੂਲ ਤੋਂ ਘਰ ਆਉਂਦਿਆਂ ਗੁਰਪ੍ਰੀਤ ਨੂੰ ਦੋ ਵੱਡੀਆਂ ਖਬਰਾਂ ਮਿਲੀਆਂ, ਇੱਕ ਖੁਸ਼ੀ ਦੀ ਤੇ ਦੂਜੀ ਉਦਾਸੀ ਦੀ ਸੀ। ਖੁਸ਼ੀ ਇਹ ਕਿ ਹੁਣ ਉਹ ਪੰਜਾਬ ਜਾ ਰਹੇ ਸੀ, ਆਪਣੀ ਧਰਤੀ, ਆਪਣੀਆਂ ਜੜ੍ਹਾਂ ਨੂੰ ਵੇਖਣ। ਪਰ ਉਦਾਸੀ ਇਹ ਸੀ ਕਿ ਹੁਣ ਉਸ ਨੂੰ ਕਲਕੱਤਾ ਛੱਡਣਾ ਪੈ ਰਿਹਾ ਸੀ, ਉਹ ਸ਼ਹਿਰ ਜਿੱਥੇ ਉਸ ਦੀਆਂ ਬਚਪਨ ਦੀਆਂ ਯਾਦਾਂ ਬਣੀਆਂ ਸਨ। ਉਸ ਦੇ ਪਿਤਾ ਜੀ ਇੱਕ ਸਰਕਾਰੀ ਨੌਕਰੀ ਕਰਦੇ ਸੀ ਤੇ ਹੁਣ ਉਹ ਰਿਟਾਇਰ ਹੋ ਚੁੱਕੇ ਸਨ। ਉਹਨਾਂ ਨੇ ਫੈਸਲਾ ਕੀਤਾ ਕਿ ਹੁਣ ਉਹ ਆਪਣੇ ਪਰਿਵਾਰ ਸਮੇਤ ਪਿੰਡ ਵਾਪਸ ਜਾਣਗੇ, ਜਿੱਥੇ ਉਹਨਾਂ ਦੇ ਬਚਪਨ ਦੀਆਂ ਯਾਦਾਂ ਜੁੜੀਆਂ ਸਨ। ਗੁਰਪ੍ਰੀਤ ਦੇ ਮੰਮੀ ਜੀ ਵੀ ਖੁਸ਼ ਸਨ। ਉਸ ਦੇ ਦੋਨੋਂ ਭੈਣ ਭਰਾ ਬੜੇ ਹੀ ਉਤਸੁਕਤਾ ਨਾਲ ਉਸ ਦੇ ਮੰਮੀ ਨੂੰ ਪੁੱਛਣ ਲੱਗੇ ਕਿ ਸਾਨੂੰ ਉੱਥੇ ਨਵੇਂ ਦੋਸਤ ਮਿਲਣਗੇ? ਹਾਂ ਬੇਟਾ, ਪਿੰਡ ਦੇ ਲੋਕ ਬਹੁਤ ਪਿਆਰੇ ਹੁੰਦੇ ਨੇ, ਉੱਥੇ ਤਾਂ ਪਿਆਰ ਵੀ ਖੂਨ 'ਚ ਵਗਦਾ ਏ, ਮੰਮੀ ਨੇ ਹੱਸ ਕੇ ਕਿਹਾ। ਇਹ ਸੁਣ ਕੇ ਗੁਰਪ੍ਰੀਤ ਖਿੜ ਉੱਠੀ। ਪਿੰਡ ਦੀ ਧਰਤੀ, ਖੁੱਲ੍ਹਾ ਆਸਮਾਨ, ਹਰਿਆਲੇ ਖੇਤ, ਇਹ ਸਭ ਚੀਜ਼ਾਂ ਹੁਣ ਉਹ ਆਪਣੇ ਅੱਖੀਂ ਵੇਖਣਾ ਚਾਹੁੰਦੀ ਸੀ। ਕੁਝ ਦਿਨਾਂ ਦੇ ਸਫ਼ਰ ਤੋਂ ਬਾਅਦ ਗੁਰਪ੍ਰੀਤ ਦਾ ਪਰਿਵਾਰ ਪੰਜਾਬ ਪਹੁੰਚ ਗਿਆ। ਉਹਨਾਂ ਦਾ ਪਿੰਡ ਬਹੁਤ ਹੀ ਸੁੰਦਰ ਸੀ। ਲਹਿਰਾਉਂਦੀਆਂ ਫਸਲਾਂ, ਖੁੱਲ੍ਹੇ ਅਸਮਾਨ ਹੇਠ ਪੈਲੀਆਂ ਤੇ ਸੱਥਾਂ ਵਿੱਚ ਬੈਠੇ ਬਜ਼ੁਰਗ ਤੇ ਮਿੱਠੀ ਬੋਲੀ ਬੋਲਦੇ ਪਿੰਡ ਦੇ ਲੋਕ, ਇਹ ਸਭ ਕੁਝ ਗੁਰਪ੍ਰੀਤ ਲਈ ਨਵਾਂ ਪਰ ਅਸਲੀ ਲੱਗ ਰਿਹਾ ਸੀ। ਉਸ ਦੇ ਪਿਤਾ ਜੀ ਨੇ ਗੁਰਪ੍ਰੀਤ, ਸਿਮਰਨ ਤੇ ਕਬੀਰ ਦਾ ਦਾਖਲਾ ਪਿੰਡ ਦੇ ਸਰਕਾਰੀ ਸਕੂਲ ਵਿੱਚ ਕਰਵਾ ਦਿੱਤਾ। ਗੁਰਪ੍ਰੀਤ ਦੇ ਅੰਦਰ ਉਤਸ਼ਾਹ ਵੀ ਸੀ ਤੇ ਥੋੜ੍ਹੀ ਉਹ ਘਬਰਾ ਵੀ ਰਹੀ ਸੀ, ਕਿਉਂਕਿ ਕੋਲਕਾਤਾ ਵਿੱਚ ਉਸਨੇ ਅੰਗਰੇਜ਼ੀ ਮੀਡੀਅਮ ਵਿੱਚ ਆਪਣੀ ਪੜ੍ਹਾਈ ਕੀਤੀ ਸੀ ਤੇ ਹੁਣ ਇੱਥੇ ਸਿੱਖਿਆ ਦਾ ਮਾਧਿਅਮ ਪੰਜਾਬੀ ਸੀ। ਪਹਿਲੇ ਦਿਨ ਜਦੋਂ ਗੁਰਪ੍ਰੀਤ ਸਕੂਲ ਗਈ ਤਾਂ ਉਸਨੇ ਦੇਖਿਆ ਕਿ ਬੱਚੇ ਮਿੱਟੀ ਦੇ ਆਂਗਣ ਵਿੱਚ ਖੇਡ ਰਹੇ ਸਨ। ਕੁਝ ਬੱਚੇ ਗੁੱਲੀ ਡੰਡਾ ਖੇਡ ਰਹੇ ਸੀ ਤੇ ਕੁਝ ਬੱਚੇ ਇਕੱਠੇ ਬੈਠ ਕੇ ਆਪਣਾ ਸਕੂਲ ਦਾ ਕੰਮ ਪੂਰਾ ਕਰ ਰਹੇ ਸਨ। ਅਧਿਆਪਕ ਬੜੇ ਹੀ ਪਿਆਰ ਨਾਲ ਬੱਚਿਆਂ ਨੂੰ ਪੜ੍ਹਾ ਰਹੇ ਸੀ। ਜਦੋਂ ਉਹ ਕਲਾਸ ਵਿੱਚ ਗਈ ਤਾਂ ਮਾਸਟਰ ਜੀ ਨੇ ਪੁੱਛਿਆ, ਤੁਸੀਂ ਬੜੇ ਸ਼ਹਿਰ ਤੋਂ ਆਏ ਹੋ, ਪਰ ਚਿੰਤਾ ਨਾ ਕਰੋ, ਇੱਥੇ ਤੁਹਾਨੂੰ ਵੀ ਘਰ ਵਰਗਾ ਹੀ ਮਹਿਸੂਸ ਹੋਵੇਗਾ।
ਹੌਲੀ-ਹੌਲੀ ਗੁਰਪ੍ਰੀਤ ਨੂੰ ਪੰਜਾਬੀ ਪੜ੍ਹਨ ਲਿਖਣ ਵਿੱਚ ਮਜ਼ਾ ਆਉਣ ਲੱਗ ਪਿਆ। ਪਿੰਡ ਦੀ ਜ਼ਿੰਦਗੀ ਵੀ ਉਸ ਨੂੰ ਵਧੀਆ ਲੱਗਣ ਲੱਗੀ। ਉਸਨੇ ਕੁਝ ਨਵੇਂ ਦੋਸਤ ਵੀ ਬਣਾ ਲਏ ਤੇ ਉਹਨਾਂ ਨੇ ਗੁਰਪ੍ਰੀਤ ਨੂੰ ਪੰਜਾਬੀ ਪੜ੍ਹਨ ਵਿੱਚ ਮਦਦ ਕਰਨੀ ਸ਼ੁਰੂ ਕਰ ਦਿੱਤੀ। ਗੁਰਪ੍ਰੀਤ ਇੱਕ ਬਹੁਤ ਤੇਜ਼ ਅਤੇ ਸਮਝਦਾਰ ਕੁੜੀ ਸੀ। ਉਹ ਹਮੇਸ਼ਾ ਆਪਣੀ ਪੜ੍ਹਾਈ ਵਿੱਚ ਤਨ-ਮਨ ਨਾਲ ਜੁੜੀ ਰਹਿੰਦੀ। ਉਸ ਦੀ ਮਿਹਨਤ ਦਾ ਨਤੀਜਾ ਇਹ ਸੀ ਕਿ ਸੱਤਵੀਂ ਕਲਾਸ ਵਿੱਚ ਉਸਨੇ ਦੂਜੀ ਪੋਜੀਸ਼ਨ ਹਾਸਲ ਕਰ ਲਈ। ਇਹ ਸਿਰਫ ਗੁਰਪ੍ਰੀਤ ਲਈ ਹੀ ਨਹੀਂ, ਪਰ ਉਸਦੇ ਮਾਪਿਆਂ ਲਈ ਵੀ ਮਾਣ ਵਾਲੀ ਗੱਲ ਸੀ। ਜਦ ਅੱਠਵੀਂ ਕਲਾਸ ਦੀ ਸ਼ੁਰੂਆਤ ਹੋਈ ਤਾਂ ਇੱਕ ਨਵੇਂ ਵਿਦਿਆਰਥੀ ਨੇ ਉਹਨਾਂ ਦੀ ਕਲਾਸ ਵਿੱਚ ਦਾਖਲਾ ਲਿਆ। ਉਸ ਵਿਦਿਆਰਥੀ ਦਾ ਨਾਂ ਹਰਮੀਤ ਸੀ। ਉਹ ਇੱਕ ਸੁੰਦਰ, ਉੱਚੇ ਕੱਦ ਵਾਲਾ ਤੇ ਸ਼ਾਂਤ ਸੁਭਾਅ ਦਾ ਮੁੰਡਾ ਸੀ। ਉਹ ਪਿਛਲੇ ਸ਼ਹਿਰ ਵਿੱਚ ਇੱਕ ਪ੍ਰਾਈਵੇਟ ਸਕੂਲ ਵਿੱਚ ਪੜ੍ਹਦਾ ਸੀ, ਪਰ ਹੁਣ ਉਹ ਵੀ ਆਪਣੇ ਪਰਿਵਾਰ ਨਾਲ ਪਿੰਡ ਆ ਗਿਆ ਸੀ। ਗੁਰਪ੍ਰੀਤ ਹਮੇਸ਼ਾ ਦੀ ਤਰ੍ਹਾਂ ਆਪਣੀ ਪੜ੍ਹਾਈ ਵਿੱਚ ਮਗਨ ਰਹਿੰਦੀ। ਉਸ ਦੇ ਲਈ ਦੂਜੀ ਕੋਈ ਵੀ ਚੀਜ਼ ਪੜ੍ਹਾਈ ਤੋਂ ਵੱਧ ਕੇ ਨਹੀਂ ਸੀ। ਪਰ ਜਿਵੇਂ-ਜਿਵੇਂ ਦਿਨ ਲੰਘ ਰਹੇ ਸਨ, ਉਸ ਦੇ ਦੋਸਤ ਹਰਮੀਤ ਬਾਰੇ ਗੱਲਾਂ ਕਰਕੇ ਉਸ ਦੇ ਮਨ ਵਿੱਚ ਕੁਝ ਨਵੇਂ ਵਿਚਾਰ ਪੈਦਾ ਕਰ ਰਹੇ ਸਨ। ਇੱਕ ਦਿਨ ਉਸ ਦੀ ਦੋਸਤ ਜਸਪ੍ਰੀਤ ਨੇ ਉਸ ਨੂੰ ਹੱਸਦੇ ਹੋਏ ਪੁੱਛਿਆ, "ਗੁਰਪ੍ਰੀਤ, ਤੂੰ ਕਦੇ ਹਰਮੀਤ ਨੂੰ ਧਿਆਨ ਨਾਲ ਵੇਖਿਆ ਹੈ? ਉਹ ਹਮੇਸ਼ਾ ਤੇਰੇ ਨੇੜੇ ਬੈਠਣ ਦੀ ਕੋਸ਼ਿਸ਼ ਕਰਦਾ ਹੈ।" ਇਹ ਗੱਲਾਂ ਸੁਣ ਕੇ ਗੁਰਪ੍ਰੀਤ ਨੇ ਪਹਿਲੀ ਵਾਰ ਧਿਆਨ ਨਾਲ ਸੋਚਿਆ ਕਿ ਸੱਚਮੁੱਚ ਹਰਮੀਤ ਨੇ ਕਦੇ ਉਸ ਦੇ ਕੋਲ ਆਉਣ ਦੀ ਕੋਸ਼ਿਸ਼ ਕੀਤੀ ਹੈ। ਉਹ ਅੱਗੇ ਕੁਝ ਦਿਨਾਂ ਤੱਕ ਹਰਮੀਤ ਨੂੰ ਬਹੁਤ ਹੀ ਸਧਾਰਨ ਤਰੀਕੇ ਨਾਲ ਦੇਖਦੀ ਰਹੀ, ਪਰ ਅਣਜਾਣੇ ਹੀ ਉਹ ਹੌਲੀ-ਹੌਲੀ ਉਸ ਨੂੰ ਜ਼ਿਆਦਾ ਨੋਟਿਸ ਕਰਨ ਲੱਗ ਪਈ ਸੀ। ਪਰ ਜਦ ਹੁਣ ਉਹ ਕਲਾਸ ਵਿੱਚ ਆਉਂਦਾ ਤਾਂ ਗੁਰਪ੍ਰੀਤ ਉਸ ਦੇ ਵੱਲ ਧਿਆਨ ਦਿੰਦੀ ਕਿ ਉਹ ਕਿਵੇਂ ਬੋਲਦਾ, ਕਿਵੇਂ ਹੱਸਦਾ, ਕਿਵੇਂ ਹੋਰ ਵਿਦਿਆਰਥੀਆਂ ਨਾਲ ਗੱਲਾਂ ਕਰਦਾ ਹੈ। ਪਰ ਉਸ ਨੂੰ ਇਹ ਨਹੀਂ ਸਮਝ ਆ ਰਹੀ ਸੀ ਕਿ ਇਹ ਸਭ ਕੀ ਹੋ ਰਿਹਾ ਹੈ। ਗੁਰਪ੍ਰੀਤ ਲਈ ਇਹ ਇੱਕ ਨਵਾਂ ਅਹਿਸਾਸ ਸੀ, ਪਰ ਉਹ ਹਰਮੀਤ ਬਾਰੇ ਜਿੰਨਾ ਸੋਚਣਾ ਨਹੀਂ ਚਾਹੁੰਦੀ ਸੀ, ਓਨਾ ਹੀ ਉਹਦੇ ਵੱਲ ਉਸ ਦਾ ਧਿਆਨ ਖਿੱਚਿਆ ਜਾਂਦਾ ਸੀ ਤੇ ਉਸ ਦੇ ਮਨ ਵਿੱਚ ਹਰ ਵੇਲੇ ਇਹ ਸਵਾਲ ਚੱਲਦੇ ਰਹਿੰਦੇ ਕਿ ਇਹ ਸਭ ਕੀ ਹੋ ਰਿਹਾ ਹੈ, ਇਹ ਸਿਰਫ ਦੋਸਤੀ ਹੈ ਜਾਂ ਕੁਝ ਹੋਰ। ਪਰ ਉਹ ਇਕੱਲੀ ਨਹੀਂ ਸੀ ਜੋ ਇਹ ਸੋਚ ਰਹੀ ਸੀ। ਹਰਮੀਤ ਨੇ ਵੀ ਮਹਿਸੂਸ ਕਰ ਲਿਆ ਸੀ ਕਿ ਗੁਰਪ੍ਰੀਤ ਦੀਆਂ ਅੱਖਾਂ ਹੁਣ ਕਦੇ-ਕਦੇ ਉਸ ਨੂੰ ਲੱਭਣ ਲੱਗ ਪਈਆਂ। ਜਦ ਉਹ ਉਸ ਦੀ ਨਜ਼ਰ ਫੜ ਲੈਂਦਾ ਤਾਂ ਗੁਰਪ੍ਰੀਤ ਝੱਟ ਆਪਣੇ ਆਪ ਵਿੱਚ ਮਗਨ ਹੋ ਜਾਂਦੀ, ਪਰ ਇਹ ਅਣਜਾਣੀ ਖਿੱਚ ਹੁਣ ਦੋਹਾਂ ਵਿੱਚ ਦਿਖਣ ਲੱਗ ਪਈ ਸੀ। ਇਮਤਿਹਾਨ ਨੇੜੇ ਆ ਰਹੇ ਸਨ ਅਤੇ ਗੁਰਪ੍ਰੀਤ ਹਮੇਸ਼ਾ ਦੀ ਤਰ੍ਹਾਂ ਪੜ੍ਹਾਈ ਵਿੱਚ ਰੁੱਝੀ ਹੋਈ ਸੀ। ਪਰ ਹਰਮੀਤ ਵਾਸਤੇ ਹੁਣ ਪੜ੍ਹਾਈ ਦੇ ਨਾਲ-ਨਾਲ ਇੱਕ ਹੋਰ ਵੀ ਚੀਜ਼ ਮਹੱਤਵਪੂਰਨ ਹੋ ਗਈ ਸੀ, ਜੋ ਕਿ ਸੀ ਗੁਰਪ੍ਰੀਤ। ਇੱਕ ਸ਼ਾਮ ਜਦ ਗੁਰਪ੍ਰੀਤ ਸਕੂਲ ਤੋਂ ਬਾਹਰ ਆਪਣੀ ਕਾਪੀ ਵਿੱਚ ਕੁਝ ਲਿਖ ਰਹੀ ਸੀ ਤਾਂ ਹਰਮੀਤ ਹੌਲੀ-ਹੌਲੀ ਉਸਦੇ ਕੋਲ ਆਇਆ। ਉਹ ਹੌਸਲਾ ਜੁਟਾ ਕੇ ਗੁਰਪ੍ਰੀਤ ਨੂੰ ਕਹਿਣ ਲੱਗਾ, "ਮੈਨੂੰ ਨਹੀਂ ਪਤਾ ਇਹ ਸਭ ਕਿਵੇਂ ਕਹਿਣਾ ਹੈ, ਪਰ ਮੈਂ ਤੈਨੂੰ ਪਸੰਦ ਕਰਦਾ ਹਾਂ।" ਇਹ ਸੁਣ ਕੇ ਗੁਰਪ੍ਰੀਤ ਦੀਆਂ ਅੱਖਾਂ ਵੱਡੀਆਂ ਹੋ ਗਈਆਂ। ਉਸ ਦਾ ਦਿਲ ਤੇਜ਼ੀ ਨਾਲ ਧੜਕਣ ਲੱਗਾ। ਉਸਨੇ ਘਬਰਾਹਟ ਵਿੱਚ ਹਰਮੀਤ ਨੂੰ ਕਿਹਾ, ਤੂੰ ਤੂੰ ਗਲਤੀ ਕਰ ਰਿਹਾ ਹੈ, ਅਸੀਂ ਤਾਂ ਸਿਰਫ ਦੋਸਤ ਹਾਂ।" ਹਰਮੀਤ ਦੇ ਇਜ਼ਹਾਰ ਤੋਂ ਬਾਅਦ ਗੁਰਪ੍ਰੀਤ ਅੰਦਰੋਂ ਥੋੜ੍ਹੀ ਹਿੱਲ ਗਈ ਸੀ।
ਉਸਨੇ ਕਦੇ ਵੀ ਨਹੀਂ ਸੀ ਸੋਚਿਆ ਕਿ ਪਿਆਰ ਜਿਹਾ ਅਹਿਸਾਸ ਵੀ ਉਸਦੀ ਜ਼ਿੰਦਗੀ ਵਿੱਚ ਆ ਸਕਦਾ ਹੈ। ਉਸਦਾ ਦਿਲ ਸ਼ਾਇਦ ਹਰਮੀਤ ਲਈ ਕੁਝ ਮਹਿਸੂਸ ਕਰਦਾ ਸੀ, ਪਰ ਉਸਨੇ ਆਪਣੇ ਆਪ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਉਹਦੇ ਲਈ ਪਿਆਰ ਨਹੀਂ, ਸਿਰਫ ਪੜ੍ਹਾਈ ਮਹੱਤਵਪੂਰਨ ਹੈ। ਗੁਰਪ੍ਰੀਤ ਨੇ ਹਰਮੀਤ ਦੇ ਪਿਆਰ ਨੂੰ ਇਨਕਾਰ ਕਰ ਦਿੱਤਾ, ਪਰ ਅਸਲ ਵਿੱਚ ਉਸਦੇ ਮਨ ਦੇ ਇੱਕ ਕੋਨੇ ਵਿੱਚ ਉਹ ਵੀ ਹਰਮੀਤ ਬਾਰੇ ਸੋਚਣ ਲੱਗ ਪਈ ਸੀ। ਉਹ ਚਾਹੁੰਦੀ ਸੀ ਕਿ ਇਹ ਸਭ ਕੁਝ ਉਹ ਭੁੱਲ ਜਾਵੇ, ਪਰ ਉਸਦੇ ਦੋਸਤ ਉਹਨੂੰ ਇਹ ਯਾਦ ਕਰਾਉਣ ਵਿੱਚ ਕੋਈ ਕਮੀ ਨਹੀਂ ਛੱਡਦੇ ਸਨ। ਉਹ ਕਿਸੇ ਨਾ ਕਿਸੇ ਬਹਾਨੇ ਉਸਦੇ ਕੋਲ ਹਰਮੀਤ ਦੀਆਂ ਗੱਲਾਂ ਕਰਦੇ ਰਹਿੰਦੇ ਸਨ। ਗੁਰਪ੍ਰੀਤ ਹਮੇਸ਼ਾ ਆਪਣੇ ਦੋਸਤਾਂ ਨੂੰ ਹੱਸ ਕੇ ਚੁੱਪ ਕਰਵਾ ਦਿੰਦੀ, ਪਰ ਦਿਲ ਵਿੱਚ ਸੋਚਦੀ ਰਹਿੰਦੀ ਕਿ ਮੇਰਾ ਇਨਕਾਰ ਸੱਚਮੁੱਚ ਇਨਕਾਰ ਸੀ ਜਾਂ ਮੈਂ ਆਪਣੇ ਦਿਲ ਨਾਲ ਧੋਖਾ ਕਰ ਰਹੀ ਹਾਂ। ਸਮਾਂ ਲੰਘਦਾ ਗਿਆ ਤੇ ਕਈ ਦਿਨਾਂ ਦੀ ਉਲਝਣ ਤੇ ਦੋਸਤਾਂ ਦੀਆਂ ਗੱਲਾਂ ਤੇ ਆਪਣੇ ਆਪ ਨਾਲ ਲੜਾਈ ਕਰਨ ਤੋਂ ਬਾਅਦ ਆਖਿਰ ਇੱਕ ਦਿਨ ਉਸਨੇ ਹਰਮੀਤ ਨੂੰ ਹਾਂ ਕਰ ਦਿੱਤੀ ਤੇ ਗੁਰਪ੍ਰੀਤ ਦੇ ਦਿਲ ਦੀ ਗੱਲ ਹੁਣ ਉਸਦੇ ਹੋਠਾਂ ਉੱਤੇ ਆ ਚੁੱਕੀ ਸੀ। ਪਰ ਉਸਨੇ ਹਰਮੀਤ ਨੂੰ ਕਿਹਾ ਕਿ ਮੈਨੂੰ ਇਸ ਦੁਨੀਆ ਤੋਂ ਬਹੁਤ ਡਰ ਲੱਗਦਾ ਹੈ, ਮੈਂ ਆਪਣੇ ਪਿਆਰ ਬਾਰੇ ਕਿਸੇ ਨਾਲ ਵੀ ਗੱਲ ਨਹੀਂ ਕਰਨਾ ਚਾਹੁੰਦੀ। ਤਾਂ ਹਰਮੀਤ ਨੇ ਉਸ ਨੂੰ ਹੌਸਲਾ ਦਿੰਦੇ ਹੋਏ ਕਿਹਾ ਕਿ ਤੂੰ ਫਿਕਰ ਨਾ ਕਰ, ਮੈਂ ਤੈਨੂੰ ਕਿਸੇ ਵੀ ਮੁਸ਼ਕਲ ਵਿੱਚ ਨਹੀਂ ਆਉਣ ਦੇਵਾਂਗਾ। ਹੁਣ ਉਹਨਾਂ ਦੀ ਮੁਹੱਬਤ ਸਿਰਫ ਸਕੂਲ 'ਚ ਮਿਲਣ ਤੱਕ ਸੀਮਤ ਨਹੀਂ ਸੀ ਰਹੀ। ਇੱਕ ਦਿਨ ਹਰਮੀਤ ਨੇ ਕਿਹਾ, ਗੁਰਪ੍ਰੀਤ, ਤੂੰ ਆਪਣਾ ਮੋਬਾਈਲ ਨੰਬਰ ਮੈਨੂੰ ਦੇ ਦੇ ਤਾਂ ਕਿ ਆਪਾਂ ਘਰ ਜਾਣ ਤੋਂ ਬਾਅਦ ਵੀ ਗੱਲ ਕਰ ਸਕੀਏ। ਗੁਰਪ੍ਰੀਤ ਪਹਿਲਾਂ ਤਾਂ ਝਿਜਕ ਗਈ, ਪਰ ਫਿਰ ਮੋਬਾਈਲ ਨੰਬਰ ਉਸਨੇ ਦੇ ਦਿੱਤਾ। ਤਾਂ ਉਸ ਤੋਂ ਬਾਅਦ ਉਹਨਾਂ ਦਾ ਸਕੂਲ ਵਿੱਚ ਮਿਲਣਾ, ਘਰ ਜਾਣ ਤੋਂ ਬਾਅਦ ਟੈਕਸਟ ਤੇ ਕਾਲਸ ਉੱਪਰ ਗੱਲ ਕਰਨਾ ਤੇ ਛੁਪ-ਛੁਪ ਇੱਕ ਦੂਜੇ ਦੀਆਂ ਅੱਖਾਂ ਪੜ੍ਹਨਾ, ਇਹ ਸਭ ਹੁਣ ਉਹਨਾਂ ਦੇ ਰੋਜ਼ ਦਾ ਰੂਟੀਨ ਬਣ ਗਿਆ ਸੀ। ਉਹਨਾਂ ਨੂੰ ਲੱਗਦਾ ਸੀ ਕਿ ਇਹ ਪਿਆਰ ਹਮੇਸ਼ਾ ਇਸੇ ਤਰ੍ਹਾਂ ਚੱਲਦਾ ਰਹੇਗਾ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇੱਕੋ ਪਿੰਡ ਵਿੱਚ ਰਹਿਣ ਵਾਲਿਆਂ ਲਈ ਇਹਨਾਂ ਜਜ਼ਬਾਤਾਂ ਨੂੰ ਕਾਇਮ ਰੱਖਣਾ ਇੰਨਾ ਆਸਾਨ ਨਹੀਂ ਹੁੰਦਾ। ਹੁਣ ਉਹਨਾਂ ਦਾ ਪਿਆਰ ਸਾਰੇ ਸਕੂਲ ਦੀਆਂ ਅੱਖਾਂ ਵਿੱਚ ਚੜ੍ਹ ਗਿਆ ਸੀ ਅਤੇ ਪੂਰਾ ਸਕੂਲ ਉਹਨਾਂ ਬਾਰੇ ਗੱਲ ਕਰ ਰਿਹਾ ਸੀ, ਪਰ ਉਹਨਾਂ ਨੂੰ ਇਸ ਗੱਲ ਦੀ ਕੋਈ ਵੀ ਪਰਵਾਹ ਨਹੀਂ ਸੀ। ਇੱਥੋਂ ਤੱਕ ਕਿ ਉਹਨਾਂ ਦੇ ਮਾਸਟਰ ਅਤੇ ਮੈਡਮਾਂ ਨੇ ਵੀ ਉਹਨਾਂ ਨੂੰ ਗੁੱਸੇ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ ਸੀ। ਉਹ ਹਮੇਸ਼ਾ ਕਹਿੰਦੇ ਕਿ ਤੁਸੀਂ ਆਪਣੇ ਭਵਿੱਖ ਨਾਲ ਖੇਡ ਰਹੇ ਹੋ ਤੇ ਤੁਸੀਂ ਕਦੀ ਨਹੀਂ ਸੋਚਿਆ ਕਿ ਤੁਹਾਡਾ ਇਹ ਇੱਕ ਬੁਰਾ ਕਦਮ ਤੁਹਾਡੀ ਜ਼ਿੰਦਗੀ ਬਰਬਾਦ ਕਰ ਦੇਵੇਗਾ। ਪਰ ਉਹਨਾਂ ਉੱਪਰ ਆਪਣੇ ਅਧਿਆਪਕਾਂ ਦੀਆਂ ਗੱਲਾਂ ਦਾ ਕੋਈ ਅਸਰ ਨਾ ਹੋਇਆ। ਇਹ ਸਭ ਚੀਜ਼ਾਂ ਦਾ ਗੁਰਪ੍ਰੀਤ ਦੀ ਪੜ੍ਹਾਈ ਉੱਪਰ ਵੀ ਬਹੁਤ ਅਸਰ ਹੋਣ ਲੱਗਿਆ। ਅੱਠਵੀਂ ਵਿੱਚ ਦੂਜੇ ਨੰਬਰ 'ਤੇ ਆਉਣ ਵਾਲੀ ਗੁਰਪ੍ਰੀਤ ਹੁਣ ਹੌਲੀ-ਹੌਲੀ ਪਿੱਛੇ ਜਾਣ ਲੱਗੀ। ਨੌਵੀਂ ਵਿੱਚ ਉਸਦੇ ਅੰਕ ਥੋੜ੍ਹੇ ਘੱਟ ਗਏ ਤੇ ਦਸਵੀਂ ਵਿੱਚ ਸਿਰਫ ਉਹ ਪਾਸ ਹੋਣ ਜੋਗੇ ਅੰਕ ਹੀ ਹਾਸਲ ਕਰ ਸਕੀ। ਉਸਦੇ ਮਾਪਿਆਂ ਨੇ ਵੀ ਉਸਦੇ ਵਿੱਚ ਇਹ ਬਦਲਾਅ ਮਹਿਸੂਸ ਕੀਤਾ ਤੇ ਉਸਦੇ ਮੰਮੀ ਨੇ ਉਸਨੂੰ ਪਿਆਰ ਨਾਲ ਪੁੱਛਿਆ, ਗੁਰਪ੍ਰੀਤ, ਪਹਿਲਾਂ ਤਾਂ ਤੂੰ ਪੜ੍ਹਾਈ ਵਿੱਚ ਬਹੁਤ ਹੀ ਹੁਸ਼ਿਆਰ ਸੀ, ਹੁਣ ਕੀ ਹੋ ਗਿਆ?
ਗੁਰਪ੍ਰੀਤ ਨੇ ਧੀਮੀ ਜਿਹੀ ਆਵਾਜ਼ ਵਿੱਚ ਕਿਹਾ, "ਪਤਾ ਨਹੀਂ ਮੰਮੀ, ਮੇਰੀ ਸਟੱਡੀ ਠੀਕ ਨਹੀਂ ਚੱਲ ਰਹੀ।" ਹੁਣ ਸਕੂਲ ਦੀਆਂ ਗੱਲਾਂ ਪਿੰਡ ਤੱਕ ਵੀ ਪਹੁੰਚਣ ਲੱਗੀਆਂ ਸਨ। ਗੁਰਪ੍ਰੀਤ ਦੇ ਮਾਪੇ ਉਸ ਉੱਤੇ ਪੂਰਾ ਭਰੋਸਾ ਕਰਦੇ ਸਨ। ਉਹਨਾਂ ਨੂੰ ਪਿੰਡ ਵਿੱਚ ਚੱਲ ਰਹੀਆਂ ਗੱਲਾਂ ਬਾਰੇ ਸੁਣ ਕੇ ਸ਼ੱਕ ਤਾਂ ਹੋਇਆ ਸੀ, ਪਰ ਉਹ ਆਪਣੀ ਧੀ 'ਤੇ ਸ਼ੱਕ ਨਹੀਂ ਕਰਨਾ ਚਾਹੁੰਦੇ ਸਨ। ਇੱਕ ਦਿਨ ਉਸ ਦੇ ਪਿਤਾ ਜੀ ਨੇ ਗੁਰਪ੍ਰੀਤ ਨੂੰ ਸਮਝਾਉਂਦੇ ਹੋਏ ਕਿਹਾ ਕਿ ਤੂੰ ਸਾਡੀ ਸਮਝਦਾਰ ਕੁੜੀ ਹੈ ਤੇ ਸਾਨੂੰ ਯਕੀਨ ਹੈ ਕਿ ਤੂੰ ਕੋਈ ਵੀ ਗਲਤ ਕੰਮ ਨਹੀਂ ਕਰੇਂਗੀ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਉਹਨਾਂ ਦੀ ਗੁਲਾਬ ਵਰਗੀ ਧੀ ਉਹਨਾਂ ਦੀ ਪਿੱਠ ਪਿੱਛੇ ਕੁਝ ਹੋਰ ਹੀ ਕਰ ਰਹੀ ਸੀ। ਸਕੂਲ ਵਿੱਚ ਉਹਨਾਂ ਦਾ ਪਿਆਰ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਸਕੂਲ ਤੋਂ ਬਾਅਦ ਗੁਰਪ੍ਰੀਤ ਅਤੇ ਹਰਮੀਤ ਨੇ ਇੱਕੋ ਹੀ ਕਾਲਜ ਵਿੱਚ ਦਾਖਲਾ ਲੈ ਲਿਆ। ਹੁਣ ਉਹਨਾਂ ਦੀ ਲਵ ਸਟੋਰੀ ਹੋਰ ਵੀ ਆਜ਼ਾਦ ਹੋ ਗਈ। ਕੰਟੀਨ ਵਿੱਚ ਇਕੱਠੇ ਖਾਣਾ, ਲਾਇਬ੍ਰੇਰੀ ਵਿੱਚ ਇੱਕੋ ਥਾਂ 'ਤੇ ਬੈਠਣਾ, ਕਲਾਸ ਤੋਂ ਬਾਅਦ ਵੀ ਮਿਲਣਾ, ਹੁਣ ਉਹਨਾਂ ਦੀ ਮੁਹੱਬਤ ਹੋਰ ਵੀ ਵੱਧ ਗਈ ਸੀ। ਕਈ ਵਾਰ ਹਰਮੀਤ ਗੁਰਪ੍ਰੀਤ ਨੂੰ ਮੋਟਰਸਾਈਕਲ ਉੱਪਰ ਬਿਠਾ ਕੇ ਲੰਮੀਆਂ ਲੌਂਗ ਡਰਾਈਵ 'ਤੇ ਲੈ ਜਾਂਦਾ ਸੀ। ਹਰਮੀਤ ਗੁਰਪ੍ਰੀਤ ਨਾਲ ਬਹੁਤ ਹੀ ਵੱਡੇ ਵੱਡੇ ਵਾਅਦੇ ਕਰਦਾ ਕਿ ਮੈਂ ਹਮੇਸ਼ਾ ਤੇਰੇ ਨਾਲ ਰਹਾਂਗਾ ਤੇ ਆਪਾਂ ਇੱਕ ਦਿਨ ਵਿਆਹ ਕਰਵਾ ਲੈਣਾ ਹੈ। ਪਰ ਦੂਜੇ ਸਾਲ ਦੇ ਵਿੱਚ ਸਭ ਕੁਝ ਬਦਲ ਗਿਆ। ਹਰਮੀਤ ਦੀ ਜ਼ਿੰਦਗੀ ਵਿੱਚ ਇੱਕ ਨਵੀਂ ਲੜਕੀ ਆ ਗਈ ਸੀ, ਜਿਸ ਦਾ ਨਾਮ ਸੀ ਆਰਤੀ। ਆਰਤੀ ਦੇਖਣ ਵਿੱਚ ਬਹੁਤ ਹੀ ਸੁੰਦਰ ਸੀ, ਬੋਲਣ ਵਿੱਚ ਸਿਆਣੀ ਤੇ ਉਹ ਇੱਕ ਮਾਡਰਨ ਕੁੜੀ ਸੀ। ਹਰਮੀਤ ਹੌਲੀ-ਹੌਲੀ ਉਸ ਦੇ ਨੇੜੇ ਜਾਣ ਲੱਗ ਪਿਆ, ਪਰ ਗੁਰਪ੍ਰੀਤ ਨੂੰ ਹਾਲੇ ਇਹਨਾਂ ਗੱਲਾਂ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ। ਹਰਮੀਤ ਹੁਣ ਪਹਿਲਾਂ ਵਰਗਾ ਨਹੀਂ ਸੀ ਰਿਹਾ। ਉਹ ਹੁਣ ਆਰਤੀ ਨਾਲ ਵਧੇਰੇ ਟਾਈਮ ਗੁਜ਼ਾਰਦਾ ਸੀ। ਪਰ ਇੱਕ ਦਿਨ ਗੁਰਪ੍ਰੀਤ ਨੇ ਆਪਣੇ ਆਪ ਹੀ ਹਰਮੀਤ ਨੂੰ ਆਰਤੀ ਨਾਲ ਦੇਖ ਲਿਆ ਤੇ ਇਹ ਸਭ ਦੇਖ ਕੇ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਉਸ ਨੇ ਹਰਮੀਤ ਨਾਲੋਂ ਰਿਸ਼ਤਾ ਤੋੜ ਲਿਆ। ਪਰ ਪਿਆਰ ਅਜੇ ਵੀ ਉਸ ਦੇ ਦਿਲ ਵਿੱਚ ਕਿਤੇ ਨਾ ਕਿਤੇ ਜਿੰਦਾ ਸੀ। ਹਰਮੀਤ ਨੇ ਗਲਤੀ ਕੀਤੀ ਸੀ। ਪਰ ਕੁਝ ਸਮਾਂ ਨਿਕਲਣ ਤੋਂ ਬਾਅਦ ਹਰਮੀਤ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ ਤੇ ਉਹ ਹੁਣ ਫਿਰ ਤੋਂ ਗੁਰਪ੍ਰੀਤ ਨੂੰ ਹਾਸਲ ਕਰਨਾ ਚਾਹੁੰਦਾ ਸੀ। "ਗੁਰਪ੍ਰੀਤ, ਮੈਨੂੰ ਇੱਕ ਵਾਰ ਮਾਫ਼ ਕਰ ਦੇ। ਮੈਂ ਬਹੁਤ ਵੱਡੀ ਗਲਤੀ ਕਰ ਬੈਠਾ ਹਾਂ, ਪਰ ਮੈਂ ਤੈਨੂੰ ਸੱਚੇ ਦਿਲੋਂ ਪਿਆਰ ਕਰਦਾ ਹਾਂ।" ਹਰਮੀਤ ਨੇ ਇਹ ਮੈਸੇਜ ਗੁਰਪ੍ਰੀਤ ਦੇ ਫੋਨ ਉੱਪਰ ਕੀਤਾ। ਗੁਰਪ੍ਰੀਤ ਨੇ ਪਹਿਲੀ ਵਾਰ ਤਾਂ ਉਸ ਦੇ ਮੈਸੇਜ ਦਾ ਕੋਈ ਵੀ ਰਿਪਲਾਈ ਨਹੀਂ ਕੀਤਾ, ਪਰ ਇਸ ਤਰ੍ਹਾਂ ਰੋਜ਼ ਹੀ ਹਰਮੀਤ ਉਸ ਨੂੰ ਕੋਈ ਨਾ ਕੋਈ ਮੈਸੇਜ ਕਰਦਾ ਤੇ ਗੁਰਪ੍ਰੀਤ ਦਾ ਦਿਲ ਆਖਿਰ ਇੱਕ ਦਿਨ ਪਿਘਲ ਗਿਆ, ਕਿਉਂਕਿ ਉਹ ਉਸ ਨੂੰ ਬਹੁਤ ਹੀ ਪਿਆਰ ਕਰਦੀ ਸੀ ਤੇ ਫਿਰ ਤੋਂ ਉਹਨਾਂ ਦਾ ਰਿਸ਼ਤਾ ਦੁਬਾਰਾ ਤੋਂ ਸ਼ੁਰੂ ਹੋ ਗਿਆ। ਗੁਰਪ੍ਰੀਤ ਨੇ ਫਿਰ ਤੋਂ ਹਰਮੀਤ ਉੱਤੇ ਭਰੋਸਾ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਦੀਆਂ ਗੱਲਾਂ ਮੁੜ ਪਹਿਲਾਂ ਵਰਗੀਆਂ ਹੋ ਗਈਆਂ। ਮੋਬਾਈਲ ਉੱਤੇ ਲੰਮੀਆਂ ਗੱਲਾਂ, ਕਲਾਸ ਤੋਂ ਬਾਅਦ ਇਕੱਠੇ ਟਾਈਮ ਬਿਤਾਉਣਾ ਤੇ ਇੱਕ ਦੂਜੇ ਨੂੰ ਪਿਆਰ ਭਰੀਆਂ ਨਜ਼ਰਾਂ ਨਾਲ ਵੇਖਣਾ, ਇਹ ਸਭ ਕੁਝ ਫਿਰ ਤੋਂ ਸ਼ੁਰੂ ਹੋ ਗਿਆ ਸੀ।
ਇੱਕ ਦਿਨ ਕਾਲਜ ਦੇ ਬਗੀਚੇ ਵਿੱਚ ਬੈਠ ਕੇ ਹਰਮੀਤ ਨੇ ਗੁਰਪ੍ਰੀਤ ਦਾ ਹੱਥ ਫੜ ਕੇ ਉਸ ਨਾਲ ਵਾਅਦਾ ਕੀਤਾ ਕਿ ਅਸੀਂ ਪਰਦੇਸ ਚਲੇ ਜਾਵਾਂਗੇ ਤੇ ਉੱਥੇ ਜਾ ਕੇ ਵਿਆਹ ਕਰਾ ਲਵਾਂਗੇ, ਕਿਉਂਕਿ ਉੱਥੇ ਨਾ ਤਾਂ ਇਹ ਲੋਕ ਹੋਣਗੇ ਤੇ ਨਾ ਹੀ ਸਾਡਾ ਪਰਿਵਾਰ। ਇਹ ਸੁਣ ਕੇ ਗੁਰਪ੍ਰੀਤ ਬਹੁਤ ਖੁਸ਼ ਹੋਈ। ਹੁਣ ਉਹਨਾਂ ਦੀ ਦੁਨੀਆ ਆਇਲਸ, ਵੀਜ਼ਾ ਤੇ ਵਿਦੇਸ਼ ਜਾਣ ਦੇ ਸੁਪਨਿਆਂ ਵਿੱਚ ਖੋ ਗਈ। ਹਰਮੀਤ ਨੇ ਕਿਹਾ, ਮੈਂ ਆਇਲਸ ਕੋਚਿੰਗ ਲੈ ਲਵਾਂਗਾ ਤੇ ਅਸੀਂ ਜਲਦੀ ਵੀਜ਼ਾ ਅਪਲਾਈ ਕਰਾਂਗੇ। ਗੁਰਪ੍ਰੀਤ ਨੇ ਵੀ ਇਹੀ ਸੋਚਿਆ ਕਿ ਸਾਡਾ ਭਵਿੱਖ ਹੁਣ ਇਕੱਠਿਆਂ ਦਾ ਹੈ। ਕਾਲਜ ਖਤਮ ਹੋਣ ਤੋਂ ਬਾਅਦ ਹੁਣ ਗੁਰਪ੍ਰੀਤ ਨੇ ਫੈਸ਼ਨ ਡਿਜ਼ਾਇਨਿੰਗ ਦੀ ਪੜ੍ਹਾਈ ਸ਼ੁਰੂ ਕਰ ਦਿੱਤੀ, ਜਦਕਿ ਹਰਮੀਤ ਆਈਲੈਟਸ ਦੀਆਂ ਕਲਾਸਾਂ ਲਾਉਣ ਲੱਗ ਪਿਆ ਸੀ। ਪਰ ਕੋਚਿੰਗ ਟਾਈਮ ਉਸ ਦੀ ਮੁਲਾਕਾਤ ਇੱਕ ਨਵੀਂ ਲੜਕੀ ਨੇਹਾ ਨਾਲ ਹੋਈ, ਜੋ ਕਿ ਇੱਕ ਅਮੀਰ ਪਰਿਵਾਰ ਦੀ ਲੜਕੀ ਸੀ। ਇਹ ਸਭ ਚੀਜ਼ਾਂ ਤੋਂ ਅਣਜਾਣ ਗੁਰਪ੍ਰੀਤ ਆਪਣੀ ਕਮਾਈ ਨਾਲ ਸੈਲਫ ਡਿਪੈਂਡੈਂਟ ਬਣ ਗਈ। ਪਰ ਹਰਮੀਤ ਨੇ ਉਸ ਦਾ ਫਾਇਦਾ ਚੱਕਣਾ ਸ਼ੁਰੂ ਕਰ ਦਿੱਤਾ। ਉਹ ਹਮੇਸ਼ਾ ਉਸ ਤੋਂ ਪੈਸੇ ਮੰਗਦਾ ਰਹਿੰਦਾ, ਕਦੀ ਆਈਲੈਟਸ ਦੀ ਫੀਸ ਦੇ ਬਹਾਨੇ ਤੇ ਕਦੀ ਕੋਚਿੰਗ ਦੇ ਬਹਾਨੇ। ਇੱਥੋਂ ਤੱਕ ਕਿ ਕੈਨੇਡਾ ਦੇ ਕਾਲਜ ਦੀ ਫੀਸ ਭਰਨ ਵਿੱਚ ਵੀ ਗੁਰਪ੍ਰੀਤ ਨੇ ਉਸ ਦੀ ਸਹਾਇਤਾ ਕੀਤੀ, ਕਿਉਂਕਿ ਗੁਰਪ੍ਰੀਤ ਪਿਆਰ ਵਿੱਚ ਅੰਨ੍ਹੇ ਹੋ ਕੇ ਉਸ ਦੀ ਮਦਦ ਕਰਦੀ ਰਹੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਇਹ ਸਿਰਫ ਇੱਕ ਖੇਡ ਸੀ। ਗੁਰਪ੍ਰੀਤ ਹਰਮੀਤ ਦੇ ਝੂਠੇ ਵਾਅਦਿਆਂ ਵਿੱਚ ਫਸ ਗਈ ਸੀ, ਕਿਉਂਕਿ ਉਹ ਉਸ ਨੂੰ ਕਹਿੰਦਾ ਸੀ ਕਿ ਕੈਨੇਡਾ ਪਹੁੰਚਦਿਆਂ ਹੀ ਮੈਂ ਤੇਰਾ ਵੀਜ਼ਾ ਅਪਲਾਈ ਕਰ ਦੇਵਾਂਗਾ। ਅਖੀਰ ਉਹ ਦਿਨ ਆ ਗਿਆ ਜਦੋਂ ਹਰਮੀਤ ਨੂੰ ਕੈਨੇਡਾ ਦਾ ਵੀਜ਼ਾ ਮਿਲ ਗਿਆ ਤੇ ਉਹ ਕੈਨੇਡਾ ਪਹੁੰਚ ਗਿਆ। ਉੱਥੇ ਜਾ ਕੇ ਵੀ ਉਹ ਪਹਿਲਾਂ ਪਹਿਲਾਂ ਤਾਂ ਗੁਰਪ੍ਰੀਤ ਨਾਲ ਗੱਲ ਕਰਦਾ ਰਿਹਾ, ਪਰ ਮਹੀਨਿਆਂ ਬਾਅਦ ਸਭ ਕੁਝ ਬਦਲ ਗਿਆ। ਉਸਨੇ ਕਾਲ ਤੇ ਮੈਸੇਜ ਤੱਕ ਕਰਨੇ ਉਸਨੂੰ ਬੰਦ ਕਰ ਦਿੱਤੇ। ਉਹਨਾਂ ਦੀ ਗੱਲ ਬੰਦ ਹੋਣ 'ਤੇ ਗੁਰਪ੍ਰੀਤ ਹਮੇਸ਼ਾ ਦੁਖੀ ਰਹਿੰਦੀ, ਪਰ ਉਸ ਨੂੰ ਯਕੀਨ ਸੀ ਕਿ ਉਸ ਦਾ ਪਿਆਰ ਸੱਚਾ ਹੈ ਤੇ ਹਰਮੀਤ ਇੱਕ ਨਾ ਇੱਕ ਦਿਨ ਜ਼ਰੂਰ ਉਸ ਦੇ ਨਾਲ ਗੱਲ ਕਰੇਗਾ। ਐਵੇਂ ਹੀ ਤਿੰਨ ਮਹੀਨੇ ਬੀਤ ਗਏ। ਤਿੰਨ ਮਹੀਨਿਆਂ ਬਾਅਦ ਇੱਕ ਸ਼ਾਮ ਜਸਪ੍ਰੀਤ ਨੇ ਗੁਰਪ੍ਰੀਤ ਨੂੰ ਫੋਨ ਕੀਤਾ, ਜੋ ਕਿ ਉਸ ਦੀ ਪੱਕੀ ਸਹੇਲੀ ਸੀ। ਉਸਨੇ ਦੱਸਿਆ ਕਿ ਹਰਮੀਤ ਇੰਡੀਆ ਆ ਗਿਆ ਹੈ ਤੇ ਉਸਨੇ ਨੇਹਾ ਨਾਲ ਵਿਆਹ ਕਰਵਾ ਲਿਆ ਹੈ। ਉਸਨੇ ਹਰਮੀਤ ਦੇ ਵਿਆਹ ਦੀਆਂ ਤਸਵੀਰਾਂ ਵੀ ਉਸ ਨੂੰ ਭੇਜੀਆਂ। ਉਹ ਨੇਹਾ ਨਾਲ ਬੜਾ ਖੁਸ਼ ਸੀ। ਇਹ ਸਭ ਦੇਖ ਕੇ ਗੁਰਪ੍ਰੀਤ ਬਹੁਤ ਹੀ ਘਬਰਾ ਗਈ। ਉਹ ਕਹਿਣ ਲੱਗੀ, ਮਤਲਬ ਮੈਂ ਜਿਸ ਇਨਸਾਨ ਉੱਤੇ ਆਪਣੀ ਜ਼ਿੰਦਗੀ ਵਾਰ ਦਿੱਤੀ, ਜਿਸ ਨੂੰ ਆਪਣੀ ਦੁਨੀਆ ਬਣਾਇਆ, ਉਹ ਪਹਿਲਾਂ ਹੀ ਕਿਸੇ ਹੋਰ ਦਾ ਸੀ। ਗੁਰਪ੍ਰੀਤ ਹੁਣ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਹਰਮੀਤ ਨੇ ਉਸ ਨੂੰ ਬਹੁਤ ਵੱਡਾ ਧੋਖਾ ਦਿੱਤਾ ਸੀ ਤੇ ਇਹ ਉਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਚੋਟ ਸੀ। ਉਸ ਨੂੰ ਹੁਣ ਜੀਣ ਦਾ ਕੋਈ ਮਕਸਦ ਨਹੀਂ ਦਿਸ ਰਿਹਾ ਸੀ। ਉਹ ਘੰਟਿਆਂ ਤੱਕ ਰੋਂਦੀ ਰਹਿੰਦੀ ਤੇ ਕਦੇ-ਕਦੇ ਤਾਂ ਆਤਮ ਹੱਤਿਆ ਕਰਨ ਲਈ ਵੀ ਸੋਚਦੀ।
ਧੋਖਾ ਖਾ ਚੁੱਕੀ ਗੁਰਪ੍ਰੀਤ ਨੇ ਵਾਹਿਗੁਰੂ ਦੀ ਬੰਦਗੀ ਕੀਤੀ ਤੇ ਰੱਬ ਤੋਂ ਮੰਗਿਆ ਕਿ ਜੇ ਮੇਰੀ ਜ਼ਿੰਦਗੀ ਵਿੱਚ ਮੈਨੂੰ ਕੁਝ ਚੰਗਾ ਮਿਲਣਾ ਹੈ ਤਾਂ ਮੈਨੂੰ ਰਾਹ ਦਿਖਾਓ। ਉਸ ਉੱਤੇ ਵਾਹਿਗੁਰੂ ਦੀ ਕਿਰਪਾ ਹੋਈ ਤੇ ਉਸਨੇ ਰੋਣ ਦੀ ਬਜਾਏ ਮਿਹਨਤ ਕੀਤੀ ਤੇ ਆਪਣੇ ਫੈਸ਼ਨ ਡਿਜ਼ਾਈਨਿੰਗ ਉੱਤੇ ਧਿਆਨ ਦਿੱਤਾ। ਉਹ ਹੌਲੀ-ਹੌਲੀ ਸਿਲਾਈ ਕਰਕੇ ਪੈਸੇ ਕਮਾਉਣ ਲੱਗ ਪਈ ਤੇ ਇੱਕ ਬੁਟੀਕ ਦੀ ਮਾਲਕ ਵੀ ਬਣ ਗਈ। ਉਹ ਆਪਣੇ ਇਲਾਕੇ ਦੀ ਸਭ ਤੋਂ ਮਸ਼ਹੂਰ ਲੜਕੀ ਬਣ ਗਈ, ਜੋ ਕਿ ਇੱਕ ਬਹੁਤ ਹੀ ਵਧੀਆ ਡਿਜ਼ਾਈਨ ਦੇ ਕੱਪੜੇ ਬਣਾ ਕੇ ਵੇਚਦੀ ਸੀ। ਕੁਝ ਸਾਲਾਂ ਬਾਅਦ ਇੱਕ ਇੱਜ਼ਤਦਾਰ ਬਿਜ਼ਨਸਮੈਨ ਨਾਲ ਉਸਦੇ ਘਰਦਿਆਂ ਨੇ ਉਸਦਾ ਵਿਆਹ ਕਰ ਦਿੱਤਾ। ਉਸਦਾ ਪਤੀ ਉਸਨੂੰ ਬਹੁਤ ਹੀ ਪਿਆਰ ਕਰਦਾ ਸੀ ਤੇ ਉਸਨੂੰ ਬਹੁਤ ਹੀ ਇੱਜ਼ਤ ਦਿੰਦਾ ਸੀ। ਤੇ ਹੁਣ ਜੋ ਮੁੰਡਾ ਉਸਨੂੰ ਪਰਦੇਸ ਦੇ ਸੁਪਨੇ ਦਿਖਾ ਕੇ ਛੱਡ ਗਿਆ ਸੀ, ਤਾਂ ਉਸਨੂੰ ਉਸ ਮੁੰਡੇ ਦੀ ਕੋਈ ਵੀ ਲੋੜ ਨਹੀਂ ਸੀ, ਕਿਉਂਕਿ ਗੁਰਪ੍ਰੀਤ ਹੁਣ ਖੁਦ ਆਪਣੀ ਉਡਾਣ 'ਤੇ ਸੀ, ਜੋ ਆਪਣੇ ਪੈਸੇ ਨਾਲ ਕਿਸੇ ਵੀ ਮੁਲਕ ਵਿੱਚ ਘੁੰਮ ਸਕਦੀ ਸੀ ਤੇ ਉਸਦੇ ਕੋਲ ਆਪਣੇ ਪਤੀ ਦਾ ਸੱਚਾ ਪਿਆਰ ਤੇ ਸਾਥ ਵੀ ਸੀ। ਉਸਨੂੰ ਹੁਣ ਸਮਝ ਆ ਗਿਆ ਸੀ ਕਿ ਆਪਣੇ ਪਰਿਵਾਰ ਤੋਂ ਬਿਨਾਂ ਆਪਾਂ ਨੂੰ ਕੋਈ ਵੀ ਪਿਆਰ ਨਹੀਂ ਕਰ ਸਕਦਾ। ਤਾਂ ਉਹ ਹਮੇਸ਼ਾ ਆਪਣੇ ਮਾਪਿਆਂ ਦੇ ਕਹਿਣੇ ਵਿੱਚ ਰਹਿੰਦੀ ਤੇ ਆਪਣੇ ਪਤੀ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੀ। ਤਾਂ ਹੁਣ ਇਹ ਸਭ ਕੁਝ ਹੋਣ ਤੋਂ ਬਾਅਦ ਗੁਰਪ੍ਰੀਤ ਨੇ ਬਹੁਤ ਹੀ ਵੱਡਾ ਸਬਕ ਲੈ ਲਿਆ ਸੀ। ਤਾਂ ਉਹ ਕਈ ਵਾਰ ਮਨ ਹੀ ਮਨ ਸੋਚਦੀ ਕਿ ਮੈਂ ਹਰਮੀਤ ਨੂੰ ਕਦੇ ਵੀ ਮਾਫ ਨਹੀਂ ਕਰ ਸਕਦੀ, ਪਰ ਹੁਣ ਕਦੇ ਵੀ ਮੈਂ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਦੁਬਾਰਾ ਨਹੀਂ ਆਉਣ ਦੇਵਾਂਗੀ। ਉਹ ਆਪਣੀ ਮਿਹਨਤ ਕਰਦੀ ਤੇ ਖੁਸ਼ੀ-ਖੁਸ਼ੀ ਆਪਣੇ ਪਤੀ ਦੇ ਨਾਲ ਰਹਿਣ ਲੱਗ ਪਈ ਸੀ। ਆਸ ਕਰਦੀ ਹਾਂ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇਗੀ। Please like, share and comment on my video. ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਕਹਾਣੀ ਲੈ ਕੇ।